ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਤੋਂ ਕਾਨੂੰਨੀ ਵਿਵਸਥਾ ਦਮ ਤੋੜਦੀ ਨਜ਼ਰ ਆ ਰਹੀ ਹੈ। ਪਿਛਲੇ 3 ਦਿਨਾਂ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਜੇ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਦੁੱਧ ਦਾ ਕੰਮ ਕਰਨ ਵਾਲੇ ਇੱਕ ਵਪਾਰੀ ਨੂੰ ਉਸ ਦੀ ਦੁਕਾਨ ਤੇ ਜਾ ਕੇ ਲੁਟੇਰਿਆਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਪਹਿਲਾਂ ਤਾਂ ਜ਼ਖਮੀ ਕੀਤਾ ਗਿਆ, ਫਿਰ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਭਰੇ ਬਾਜ਼ਾਰ ਵਿੱਚ ਲੁਟੇਰੇ ਫਰਾਰ ਹੋ ਗਏ। ਇਸ ਤੋਂ ਬਾਅਦ ਗੁੱਸੇ ਵਿੱਚ ਆਏ ਦੁਕਾਨਦਾਰਾਂ ਵੱਲੋਂ ਬਾਜ਼ਾਰ ਬੰਦ ਕਰਕੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਅਤੇ ਪੁਲਿਸ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਹਾ ਕਿ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਪਹਿਲਾਂ ਸੜਕਾਂ ਤੇ ਹੁੰਦੀਆਂ ਸੀ, ਪਰ ਹੁਣ ਦੁਕਾਨ ਤੇ ਆ ਕੇ ਲੁਟੇਰੇ ਸ਼ਰੇਆਮ ਲੁੱਟ ਖੋਹ ਕਰ ਰਹੇ ਨੇ ਅਤੇ ਤੇਜ਼ਧਾਰ ਹਥਿਆਰ ਨਾਲ ਜਾਨ ਲੈਣ ਤੋਂ ਵੀ ਗੁਰੇਜ਼ ਨਹੀਂ ਕਰ ਰਹੇ।
ਉਹ ਇੱਕ ਦੁਕਾਨਦਾਰ ਨੂੰ ਕੀ ਉਹਦੇ ਨਾਲ ਘਟਨਾ ਹੋਈ ਹੈ ਤੇ ਕੀ ਵਾਕਿਆ ਹੋ ਗਿਆ?
ਪ੍ਰਮੋਦ ਜੀ, ਹਾਲਾਤ ਉਹ ਹੋ ਚੁੱਕੇ ਫਿਰੋਜ਼ਪੁਰ ਦੇ ਕਿ ਲੋਕੀ ਆਪਦੇ ਘਰਾਂ 'ਚ ਵੀ ਸੇਫ ਨਹੀਂ ਲੱਗਦੇ ਪਏ। ਇੰਨਾ ਡਰ ਦਾ ਮਾਹੌਲ ਬਣਿਆ ਲੋਕਾਂ ਨੂੰ ਵੀ ਘਰ ਦੇ ਵਿੱਚ ਆਪਦੇ ਕਹਿੰਦੇ ਵੀ ਬੱਚੇ ਵੀ ਕਿਵੇਂ ਪਾਲੀਏ, ਕਿਵੇਂ। ਇੱਥੇ ਆਰਮੀ ਦੀ ਮਹਿਲਾਵਾਂ ਆਉਂਦੀਆਂ ਸਾਡੇ ਵਪਾਰੀਆਂ ਲਈ ਕੰਮ ਦੇ ਲਈ ਕਿ ਇੱਥੇ ਕੋਈ ਪੈਸੇ ਵੱਟੇ ਜਾਣਗੇ, ਪਰ ਉਹ ਵੀ ਡਰਦੇ ਵਿਚਾਰੇ। ਹੁਣ ਵਪਾਰੀ ਵਰਗ ਕੀ ਕਰੇਗਾ ਜਦੋਂ ਆਰਮੀ ਏਰੀਆ ਨਾਲ ਲੱਗਦਾ, ਆਰਮੀ ਵਾਲੇ ਵੀ ਨਹੀਂ ਵਿੱਚ ਨਾ ਆ ਪਾ ਰਹੇ ਔਰ ਜਿੰਨੇ ਵੀ ਗਾਹਕ ਹੈ ਸਾਰੇ ਡਰਦੇ ਮਾਰੇ 5 ਵਜੇ ਤੋਂ ਬਾਅਦ ਕੋਈ ਨਹੀਂ ਆਉਂਦਾ। ਔਰ ਇੰਨਾ ਦਾ ਬੁਰਾ ਹਾਲ ਹੈ ਕੰਮ ਦਾ ਕਿ ਲੋਕ ਮੁਸ਼ਕਿਲ ਨਾਲ ਆਪਦਾ ਗੁਜ਼ਾਰਾ ਕਰ ਰਹੇ ਆ।
ਅੱਜ ਕਿੰਨੇ ਪੈਸੇ, ਅੱਜ ਤੁਸੀਂ ਜਾਮ ਲਾਇਆ, ਅੱਜ ਕੀ ਗੱਲ ਹੋਈ ਹੈ?
ਅਸੀਂ ਪਹਿਲਾਂ ਵੀ ਜਾਮ ਲਾ ਚੁੱਕੇ ਆ। ਜਿਹੜਾ ਸਾਡਾ ਫਿਰੋਜ਼ਪੁਰ ਸ਼ਹਿਰ ਹੈ, ਉਹਦਾ ਨਾਂ ਬਦਲ ਕੇ ਅਸੀਂ ਬਾਰ-ਬਾਰ ਮੰਗ ਕਰ ਰਹੇ ਹਾਂ, ਚੋਰਪੁਰ ਕਰ ਦਿਓ। ਕੋਈ ਇਹੋ ਜਿਹਾ ਦਿਨ ਨਹੀਂ ਗਿਆ, ਮਹੀਨੇ 'ਚ 30 ਦਿਨ ਹੁੰਦੇ ਆ ਤੇ 60 ਵਾਰਦਾਤਾਂ ਹੁੰਦੀਆਂ ਨੇ। ਹਾਲਾਤ ਇਹ ਨੇ ਕਿ ਪ੍ਰਸ਼ਾਸਨ ਤੋਂ ਫਿਰੋਜ਼ਪੁਰ ਨਹੀਂ ਸੰਭਲ ਰਿਹਾ। ਚਿੱਟਾ ਸ਼ਰੇਆਮ ਵਿਕ ਰਿਹਾ ਹੈ। ਚਿੱਟੇ ਦੇ ਨਸ਼ੇ 'ਚ ਲੋਕੀ ਵਾਰਦਾਤਾਂ ਕਰਦੇ ਨੇ। ਜਦੋਂ ਤੋੜ ਹੁੰਦੀ ਹੈ, ਵਾਰਦਾਤ ਹੁੰਦੀ ਹੈ।
ਅੱਜ ਕੀ ਵਾਰਦਾਤ ਹੋਈ ਹੈ?
ਤੁਸੀਂ ਦੇਖੋ, 3 ਦਿਨ ਦੇ ਵਿੱਚ ਤੀਜੀ ਵਾਰਦਾਤ ਹੈ।
ਅੱਜ ਕੀ ਵਾਰਦਾਤ ਹੋਈ ਹੈ?
ਅੱਜ ਬਾਊ ਜੀ, ਵੇਰਕਾ ਦੀ ਦੁਕਾਨ ਹੈ ਪੁਰਾਣੀ ਸਬਜ਼ੀ ਮੰਡੀ ਵਿੱਚ, ਉਹਦੀ ਦੁਕਾਨ ਦੇ ਅੰਦਰ ਚਾਰ ਪੰਜ ਬੰਦੇ ਵੜ ਕੇ ਪੂਰੀ ਦੁਕਾਨ ਦੇ ਅੰਦਰ ਵੜ ਕੇ ਤੋੜ ਭੰਨ ਕੀਤੀ ਹੈ ਤੇ ਲੁੱਟ ਕੇ ਲੈ ਗਏ ਨੇ। ਹਾਲਾਤ ਇਹ ਹੈ, ਪੁਲਿਸ ਕੋਲੋਂ, ਪ੍ਰਸ਼ਾਸਨ ਕੋਲੋਂ ਕੋਈ ਪ੍ਰਬੰਧ ਨਹੀਂ ਹੋ ਰਿਹਾ।
ਅਸੀਂ ਫਿਰੋਜ਼ਪੁਰ ਦੇ ਲੋਕ ਆਪਣੇ ਆਪ ਨੂੰ ਲਾਵਾਰਿਸ ਸਮਝ ਰਹੇ ਹਾਂ। ਜਦੋਂ ਤੱਕ ਸਾਡੇ ਦੁਕਾਨਦਾਰਾਂ ਦੀ, ਸਾਡੇ ਪਰਿਵਾਰਾਂ ਦੀ ਸੁਰੱਖਿਆ ਯਕੀਨੀ ਨਹੀਂ ਬਣਾਈ ਜਾਏਗੀ ਤੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ, ਇਹ ਧਰਨਾ ਅਨਿਸ਼ਚਿਤ ਕਾਲ ਵਾਸਤੇ ਚੱਲੇਗਾ। ਸਾਨੂੰ ਲੋੜ ਪਈ, ਅਸੀਂ ਮਕਾਨਾਂ ਦੀਆਂ, ਦੁਕਾਨਾਂ ਦੀਆਂ ਚਾਬੀਆਂ ਡੀਸੀ ਨੂੰ, ਐਸਐਸਪੀ ਨੂੰ ਦੇ ਕੇ ਆਵਾਂਗੇ। ਜੇ ਪੁਲਿਸ ਕੋਲੋਂ ਪ੍ਰਬੰਧ ਨਹੀਂ ਸੰਭਲਦਾ ਤਾਂ ਪੁਲਿਸ ਨੂੰ ਚਾਹੀਦਾ ਹੈ ਹੱਥਾਂ 'ਚ ਚੂੜੀਆਂ ਪਾ ਲਵੇ ਤੇ ਸਾਡੇ ਹੱਥ 'ਚ ਕਾਨੂੰਨ ਦੇ ਦੇਵੇ।
2 ਦਿਨ ਪਹਿਲਾਂ ਵਪਾਰ ਮੰਡਲ ਨੇ ਕਾਂਡ ਹੋ ਗਿਆ।
ਅੱਜ ਉਹ ਬਾਊ ਜੀ, 2 ਦਿਨ ਦਾ ਟਾਈਮ ਸੀ, ਅੱਜ 3 ਦਿਨ ਹੋ ਗਏ, ਕੁਝ ਨਹੀਂ ਬਣਿਆ, ਕੋਈ ਗ੍ਰਿਫਤਾਰ ਨਹੀਂ ਹੋਇਆ। ਉਹ ਨਵੀਂ ਸਬਜ਼ੀ ਮੰਡੀ 'ਚ ਕਾਂਡ ਹੋਇਆ ਸੀ। ਤੁਸੀਂ ਇਹ ਦੇਖੋ ਪੁਲਿਸ ਦੀ ਕਿੰਨੀ ਨਾਕਾਮੀ ਹੈ ਕਿ 3 ਦਿਨਾਂ ਦੇ ਵਿੱਚ ਤਿੰਨ ਕਾਂਡ ਹੋ ਗਏ ਨੇ। ਸ਼ਰੇਆਮ ਕਾਪੇ ਲੈ ਕੇ ਘੁੰਮ ਰਹੇ ਆ। ਜੇ ਪੁਲਿਸ ਕੋਲੋਂ ਕੰਮ ਨਹੀਂ ਸੰਭਲਦਾ ਤੇ ਸਾਨੂੰ ਕਾਨੂੰਨ ਸਾਡੇ ਹੱਥ 'ਚ ਦੇ ਦੇਵੇ। ਇਹ ਨਾ ਹੋਏ
ਉਹ ਮੁੰਡਾ ਬਾਗੀ ਦਾਖਲ ਹੈ।
ਇਹ ਵਪਾਰ
ਸਰ, ਜਿਹੜਾ
ਇਹ ਕਿਹਾ ਵੀ ਅੱਜ ਇੱਥੇ ਸ਼ਹਿਰ ਦੇ ਵਿੱਚ ਕੈਂਟ ਦੇ ਵਿੱਚ ਇੱਕ ਵੇਰਕਾ ਦੀ ਦੁਕਾਨ ਸੀ, ਜਿੱਥੇ ਉਹ ਦੁਕਾਨ ਬੰਦ ਕਰਨ ਆਇਆ ਤੇ ਕੁਝ ਬੰਦੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਉਹਦੇ ਨਾਲ ਲੜਾਈ ਕੀਤੀ, ਸੱਟ ਮਾਰੀ, ਉਹਨੂੰ ਜ਼ਖਮੀ ਕੀਤਾ। ਠੀਕ ਹੈ, ਉਹਨਾਂ ਦੇ ਮੂੰਹ ਬੰਨੇ ਹੋਏ ਸੀ, ਪਤਾ ਨਹੀਂ ਕੌਣ ਸੀ। ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਬੰਦਾ ਜ਼ਖਮੀ ਹੈ, ਆਪਾਂ ਉਹਦਾ ਬਿਆਨ ਲਿਖੀਏ। ਜੇ ਉਹਨੂੰ ਬੰਦੇ ਪਤਾ ਨਹੀਂ ਤਾਂ ਬਾਈ ਨੇਮ ਲਿਖੀਏ, ਨਹੀਂ ਪਤਾ ਤਾਂ ਅਨਆਇਡੈਂਟੀਫਾਈਡ ਬੰਦਿਆਂ ਤੇ ਪਰਚਾ ਦੇ ਕੇ ਉਹਨਾਂ ਨੂੰ ਅਸੀਂ ਲੱਭਦੇ ਹਾਂ। ਕਾਰਵਾਈ ਤਾਂ ਅਸੀਂ ਕਰਨੀ ਹੈ, ਠੀਕ ਹੈ। ਜਿਹੜੇ ਹੁਣ ਤੱਕ ਬੰਦੇ ਫੜੇ ਆ, ਫਿਰੋਜ਼ਪੁਰ ਜੇਲ੍ਹ ਭਰੀ ਪਈ ਹੈ, ਉਹ ਪੁਲਿਸ ਨਹੀਂ ਫੜੇ, ਅਸੀਂ ਵੀ ਫੜ ਕੇ ਦਿੱਤੇ ਆ। ਪਿਛਲੇ ਦਿਨੇ ਤੁਹਾਡਾ ਇੱਕ ਰੋਸ ਹੈ ਵੀ ਪਿੱਛੇ 2-3 ਦਿਨ ਪਹਿਲੇ ਜੀ ਇੱਕ ਇਹੋ ਜਿਹੀ ਵਾਰਦਾਤ ਹੋਈ ਹੈ, ਦੋ ਬੰਦਿਆਂ ਨੇ ਵਾਰਦਾਤ ਕੀਤੀ ਤੇ 24 ਘੰਟੇ ਦੇ ਵਿੱਚ ਅਸੀਂ ਉਹਨਾਂ ਦੋਵਾਂ ਚੋਂ ਇੱਕ ਬੰਦਾ ਫੜ ਲਿਆ, ਉਹ ਵੀ ਅਸੀਂ ਫੜਿਆ। ਇਹਨਾਂ ਨੂੰ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਾਰਵਾਈ ਕਰੋ। ਜੇ ਆਪਾਂ ਇੱਥੇ ਹੀ ਬੈਠੇ ਰਹਾਂਗੇ ਤਾਂ ਅਸੀਂ ਕਿਵੇਂ ਪੁਲਿਸ ਪਾਰਟੀਆਂ ਬਣਾਵਾਂਗੇ, ਕਿਵੇਂ ਉਹਨਾਂ ਦੀ ਜਾਂਚ ਕਰਕੇ ਲੱਭਾਂਗੇ ਉਹਨਾਂ ਨੂੰ, ਕਿਵੇਂ ਕਰਾਂਗੇ ਜੇ ਆਪਾਂ ਇੱਥੇ ਬਿਜ਼ੀ ਰਹਾਂਗੇ? ਇਹ ਮਸਲੇ ਦਾ ਹੱਲ ਨਹੀਂ।
ਸਰ, ਇੱਕ ਪੀਸੀਆਰ ਨੂੰ ਅਲਰਟ
ਸਰ, ਜਿਹੜੇ ਬਾਜ਼ਾਰ 'ਚ ਪਰਸੋਂ ਦੋ ਬੰਦੇ ਫੜੇ ਸੀ, ਦੋ ਬੰਦੇ ਪਰਸੋਂ ਬਾਜ਼ਾਰ ਦੇ ਵਿੱਚੋਂ ਫੜ ਕੇ ਲਗਾਏ ਸੀ, ਉਹ ਬੰਦੇ ਕਿੱਥੇ ਨੇ? ਜਿਹੜਾ ਪਰਸੋਂ ਵਾਰਦਾਤ ਬਾਜ਼ਾਰ ਦੇ ਵਿੱਚ ਕਸੂਰੀ ਦੀ ਦੁਕਾਨ ਤੇ ਹੋਈ ਹੈ।
ਦੁਕਾਨ ਤੇ ਵਾਰਦਾਤ ਹੋਈ ਸੀ, ਉਹ ਬੰਦੇ
ਜੇ ਤੁਸੀਂ ਨਹੀਂ ਹੁੰਦੀ, ਕੱਲ ਵੀ ਉਹਨਾਂ ਨੂੰ ਕਿਹਾ ਬਿਆਨ ਲਿਖਾਓ, ਅੱਜ ਵੀ ਕਿਹਾ, ਅਜੇ ਤੱਕ ਉਹਨਾਂ ਨੇ ਬਿਆਨ ਨਹੀਂ ਲਿਖਾਇਆ।
ਸਰ, ਅਸੀਂ ਬਿਆਨ ਦੇ ਕੇ ਆਏ ਹਾਂ ਜੀ।
ਆਪਾਂ ਲਿਆਂਦੇ ਆ, ਲੜਦੇ ਮੌਕੇ ਤੋਂ ਚੱਕ ਕੇ ਲਿਆਂਦੇ ਆ ਜੀ, ਉਹਨਾਂ ਨੂੰ ਕਿਉਂ ਛੱਡਿਆ ਗਿਆ ਜੀ?
ਬਿਆਨ ਮੈਂ ਦੇ ਕੇ ਆਇਆ ਸਰ, ਬਿਆਨ ਦੇ ਕੇ ਆਏ ਹਾਂ ਜੀ ਅਸੀਂ ਥਾਣੇ।
ਸਰ, ਐਵੇਂ ਦਾ ਧਰਨਾ ਇੱਕ ਸਾਲ ਪਹਿਲਾਂ ਵੀ ਲੱਗਾ ਸੀ, ਸਾਨੂੰ ਉਦੋਂ ਵੀ ਆਸ਼ਵਾਸਨ ਦਿੱਤਾ
ਜਿਨ੍ਹਾਂ ਨਾਲ ਹਾਦਸਾ ਹੋਇਆ, ਆਪਾਂ ਉਹਨਾਂ ਕੋਲ ਚੱਲ ਵੜਦੇ ਹਾਂ।
ਸੁਧਾਰ ਦਾਂਗੇ।
ਉਹਨਾਂ ਨਾਲ ਚੱਲ ਵੜਦੇ ਹਾਂ ਵੀ ਉਹ ਕੀ ਕਹਿੰਦੇ ਆ, ਸੁਣ ਲਓ, ਠੀਕ ਹੈ ਨਾ? ਫਿਰ ਮੈਂ ਤੁਹਾਨੂੰ ਬਾਰ-ਬਾਰ ਇੱਕੋ ਹੀ ਵਿਸ਼ਵਾਸ ਦਵਾਉਣਾ ਵੀ ਸਾਨੂੰ ਕੰਮ ਕਰ ਲੈਣ ਦਿਓ। ਜਿੱਥੇ ਕੋਈ ਪੀਸੀਆਰ ਦੀ ਕਮੀ ਪੇਸ਼ੀ ਹੈ, ਉਹ ਵੀ ਅਸੀਂ ਦੂਰ ਕਰਨੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਅਸੀਂ ਪੀਸੀਆਰ ਨੂੰ ਹਦਾਇਤ ਕਰਦੇ ਹਾਂ ਵੀ ਤੁਸੀਂ ਘੁੰਮੋ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਤੁਸੀਂ ਘੁੰਮ ਰਹੇ ਹੋ, ਕਹਿੰਦੇ ਹਾਂਜੀ।
ਪਰ ਜਦੋਂ ਕੂਲ ਟਾਈਮ ਹੁੰਦਾ, ਕੋਈ ਵਾਰਦਾਤ ਨਹੀਂ ਹੁੰਦੀ, ਉਸ ਦੌਰਾਨ ਸਾਡੇ ਧਿਆਨ 'ਚ ਲੈ ਕੇ ਆਓ, ਕੋਈ ਕਮੇਟੀ ਬਣਾਓ ਵੀ ਸਰਦਾਰ ਜੀ, ਵੀ ਸਰ ਤੁਹਾਡੀ ਇਹ ਪੀਸੀਆਰ ਨਹੀਂ ਘੁੰਮਦੀ। ਮੇਰੀ ਪਹਿਲੇ ਮੈਨੂੰ ਕੰਪਲੀਟ ਕਰ, ਠੀਕ ਹੈ ਨਾ? ਜਿਹੜੀ ਕਮੀ ਪੇਸ਼ੀ ਹੈ ਉਹ ਵੀ ਅਸੀਂ ਦੂਰ ਕਰਨੀ ਹੈ, ਇਹ ਬੰਦੇ ਵੀ ਅਸੀਂ ਫੜਨੇ ਆ, ਪਰਚਾ ਵੀ ਅਸੀਂ ਦਰਜ ਕਰਨਾ, ਸਾਰਾ ਕੰਮ ਕਰਾਂਗੇ, ਮੈਂ ਤੁਹਾਨੂੰ ਵਿਸ਼ਵਾਸ ਦਵਾਂ। Thank you.
Sir, ਇਹ ਨਾ ਧਰਨਾ ਚੱਕਦੇ ਆ ਇਹ
ਉਹ ਤੇ ਬਾਈ ਉਹ ਵੀ 10 10 56।
8:56 ਹੋ ਗਈ, 8:56, 8:56 ਸਰ। ਜਿਹੜਾ ਤੁਸੀਂ ਲਿਖਿਆ ਉਹੀ ਹੈ, ਸਹੀ ਨਹੀਂ ਹੈਗਾ।
22 56 ਜਿਹੜੇ 10 56 ਬਣਨੇ, 10 56 ਬਣ ਗਈ ਯਾਰ। 18 ਬਣਨੇ 6 ਵਜੇ, 18 ਤੇ ਨਿੱਕੀ ਬਣਨੇ 9 ਵਜੇ ਤੇ 22 10 56 ਬਣਨੇ ਤੇ ਇਹ ਟਾਈਮ ਗਲਤ ਵਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।